ਆਪਾਂ ਪਰਸੋਂ ਗੱਲ ਕਰਦੇ ਸੀ, ਬੰਮਣੇ ਅੱਗ ਲੱਗ ਗਈ ਹੈ ਨਾ, ਜਦੋਂ ਹਨੇਰੀ ਚੱਲ ਰਹੀ ਸੀ। ਹੁਣ ਖੁਦ ਦੇਖੋ, ਬਾਣਾਂ ਨੂੰ ਅੱਗ ਲਾਈ ਜਾ ਰਹੀ ਆ। ਦੇਖ ਲਓ ਤੁਸੀਂ, ਆ ਭਈਏ ਰੱਖੇ ਆ। ਪੂਰੀ ਸੜਕ ਬਿਲਕੁਲ ਬੰਦ ਪਈ ਆ। ਕਿਸੇ ਦਾ ਵੀ ਨੁਕਸਾਨ ਹੋ ਸਕਦਾ ਆਉਂਦੇ ਜਾਂਦੇ ਰਾਹੀ ਦਾ। ਇਹ ਕਾਨਗੜ੍ਹ ਰੋਡ ਹੈ। ਤੁਸੀਂ ਦੇਖੋ ਤਸਵੀਰਾਂ, ਕੀ ਸਮਝਾਏਂਗੇ ਲੋਕਾਂ ਨੂੰ ਫਿਰ? ਜਦੋਂ ਅੱਗ ਕੋਈ ਲਾਉਂਦਾ ਜਾਂ ਸਪਾਰਕ ਨਾਲ ਲੱਗਦੀ ਆ, ਫਿਰ ਬੜਾ ਗਾਹ ਪੈਂਦਾ ਵੀ ਅੱਗ ਲੱਗ ਗਈ ਜੀ, ਅੱਗ ਲੱਗ ਗਈ। ਤੇ ਹੁਣ ਆਪ ਲਾਉਂਦੇ ਆ, ਉਹ ਸਿਰੇ ਤੱਕ ਜਾ ਰਹੀ ਅੱਗ ਹਨਾ। ਅੱਗ ਦਾ ਤੇ ਪਾਣੀ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਿਹੜੇ ਟਾਈਮ ਕਿੱਥੋਂ ਦੀ ਰਸਤਾ ਬਣਾ ਲੇ। ਤੁਸੀਂ ਦੇਖ ਲਓ, ਬਹੁਤ ਮੋਟਰਸਾਈਕਲ ਰੋਡ ਤੇ ਇਸ ਤਰ੍ਹਾਂ ਮੱਚ ਗਏ ਨੇ ਅੱਗ ਦੀ ਲਪੇਟ ਦੇ ਵਿੱਚ ਆ ਕੇ। ਜਿਹੜੀ ਰੋਡ ਦੇ ਉੱਤੇ ਅੱਗ ਲੱਗਦੀ ਆ, ਕਈ ਨੌਜਵਾਨ ਚੜ੍ਹਾਈ ਕਰ ਚੁੱਕੇ ਨੇ, ਪਰ ਇਹ ਲੋਕ ਅੱਗ ਲਾਉਣ ਤੋਂ ਫੇਰ ਨਹੀਂ ਬਾਜ਼ ਆਉਂਦੇ। ਤੁਸੀਂ ਦੇਖ ਲਓ, ਸਾਹਮਣੇ ਆ ਬੰਮਣੇ ਦੇ ਬੰਮਣੇ ਦੇ ਖੇਤ ਨੇ ਇਹ। ਤੁਸੀਂ ਦੇਖੋ, ਥੋੜਾ ਥੋੜਾ ਦਿਸਦਾ ਹੋਊਗਾ, ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਅੱਗ ਦੇ ਵਿੱਚ ਦੀ ਆ ਰਿਹਾ ਮੋਟਰਸਾਈਕਲ। ਦੇਖੋ, ਉਹ ਦੇਖੋ, ਦੇਖੋ ਕਿੰਨਾ ਔਖਾ ਹੋ ਕੇ ਬੰਦਾ ਨਿਕਲ ਕੇ ਆਇਆ। ਤੇ ਆ ਇੱਕ ਆ ਜਾ ਰਿਹਾ ਬਾਈ। ਕਹਿਣ ਦਾ ਭਾਵ ਇਹ ਆ ਵੀ ਕਿਸੇ ਨਾਲ ਕੋਈ ਵੀ ਘਟਨਾ ਵਾਪਰ ਸਕਦੀ ਆ, ਪਰ ਇਹ ਲੋਕ ਬਾਈ ਨਹੀਂ ਬਾਜ਼ ਆਉਂਦੇ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਲੋਕ ਆਪ ਇਸ ਤਰ੍ਹਾਂ ਅੱਗ ਲਾਉਂਦੇ ਨੇ। ਜਦੋਂ ਲੱਗਦੀ ਆ, ਫਿਰ ਕਹਿੰਦੇ ਸਾਡੇ ਖੇਤਾਂ ਨੂੰ ਅੱਗ ਲੱਗ ਗਈ ਜੀ। ਕੋਈ ਵਾਲੀ ਵਾਰਸ ਨਹੀਂ ਹੈ ਕਹਿਣ ਵਾਲਾ। ਤੇ ਨਾਲ ਦਰਖਤ ਨੇ, ਦੇਖੋ ਤੁਸੀਂ। ਦੇਖੋ ਜੀ, ਉਹ ਸਿਰੇ ਤੱਕ ਜਾ ਰਹੀ ਅੱਗ। ਜੇ ਇੱਥੇ ਕਿਸੇ ਦਾ ਕੁੱਪ ਹੋਵੇ ਜਾਂ ਕੋਈ ਹੋਰ, ਜਿਵੇਂ ਉਸ ਦਿਨ ਦੇਖਿਆ ਆਪਾਂ ਨੇ ਦੇਦਨਾ ਕੋਲੇ ਅੱਗ ਲੱਗੀ ਸੀ ਹਨਾ, ਪਾਤਰਾਂ ਰੋਡ ਤੇ, ਉੱਥੇ ਨਾਲ ਪੋਲਟਰੀ ਫਾਰਮ ਵੀ ਸੀ। ਇਸ ਤਰ੍ਹਾਂ ਦਾ ਕੋਈ ਹੋਵੇ, ਇੱਥੇ ਡੰਗਰ ਪਸ਼ੂ ਹੋਣ ਕਿਸੇ ਦੇ ਬੰਨੇ ਹੋਏ, ਤਾਂ ਕੌਣ ਜ਼ਿੰਮੇਵਾਰ ਹੋਊਗਾ ਜਦੋਂ ਅੱਗ ਇਹ ਜਾਂਦੀ ਆ? ਇੱਥੋਂ ਲੰਘਣਾ ਬਹੁਤ ਮੁਸ਼ਕਲ ਆ। ਦੇਖੋ, ਹਜੇ ਅੱਗ ਉਹ ਦੂਰ ਤੱਕ ਫੈਲੀ ਹੋਈ ਆ, ਪਤਾ ਨਹੀਂ ਹਜੇ ਕਿੱਥੇ ਤੱਕ ਜਾਣਾ ਇਹਨੇ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਆ, ਦੇਖੋ। ਕਿਉਂਕਿ ਜਿਹੜੇ ਮੋਟਰਸਾਈਕਲ ਗੱਡੀਆਂ ਨੇ, ਉਹ ਪੈਟਰੋਲ ਤੇ ਹੁੰਦੀਆਂ ਨੇ ਤੇ ਕਿਸੇ ਵੀ ਕਿਸੇ ਕਿਸੇ ਵੀ ਤਰ੍ਹਾਂ ਦਾ ਨਾ ਨੁਕਸਾਨ ਹੋ ਸਕਦਾ। ਦੇਖੋ, ਸਾਰੇ ਕਹਿੰਦੇ ਨੇ ਵੀ ਇਹ ਗਲਤ ਕਰਦੇ ਨੇ, ਵੀ ਆਉਂਦੇ ਜਾਂਦੇ ਰਾਹੀਆਂ ਨੂੰ ਔਖਾ ਹੁੰਦਾ, ਨੁਕਸਾਨ ਹੋ ਸਕਦਾ। ਤੇ ਇਹ ਅੱਗ ਪੈਟਰੋਲ ਨੂੰ ਤੁਹਾਨੂੰ ਪਤਾ ਵੀ ਕਿੰਨੀ ਛੇਤੀ ਪੈਂਦੀ ਆ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ, ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।